ਲਓ ਵੀ ਸੱਜਣੋ, ਅੱਜ ਬਣ ਗਿਆ ਆਪਣਾ ਬਾਬੇ ਦਾ ਸ਼ੈੱਡ। ਦੇਖੋ ਕਿਵੇਂ ਦਾ ਲੱਗਿਆ। ਹੁਣ ਰਹਿ ਗਿਆ ਆਪਣਾ ਰੰਗ ਕਰਨ ਵਾਲਾ, ਰੰਗ ਕਰ ਦਿਆਂਗੇ। ਜਾਲੀ ਗਈ ਲੱਗ ਆਲੇ ਦੁਆਲੇ, ਕਿੰਨਾ ਵਧੀਆ ਲੱਗਦਾ। ਅੱਗੇ ਲਾਤਾ ਆਪਾਂ ਨੇ ਬੂਹਾ, ਬਾਹਰ ਲਾ ਲੈ। ਕਿੰਨਾ ਵਧੀਆ ਲੱਗਣ ਲੱਗ ਗਿਆ। ਪਰ ਮਿਸਤਰੀ ਨੇ ਕੱਢਤੀਆਂ ਤੂਤੀਆਂ, 15 ਦਿਨ ਨਹੀਂ ਆਇਆ ਹੈਗਾ। ਉਹ ਬੈਠਾ ਮੰਤਰੀ ਸਾਹਿਬ, ਹੱਸਣ ਆ ਰਿਹਾ ਬੈਠਾ ਹੋਣਾ। ਹਾਂ, ਪਰ ਸ਼ੈੱਡ ਬਣਾ ਦਿਆ ਘੈਂਟ ਮਿਸਤਰੀ ਨੇ। ਮਿਸਤਰੀ ਵੀ ਕਰਦਾ ਬਈ ਮੀਂਹ ਡੇਲੀ ਆ ਜਾਂਦਾ, ਮਿਸਤਰੀ ਦਾ ਕੋਈ ਕਸੂਰ ਨਹੀਂ ਹੈਗਾ। ਜਰ ਪੈ ਗਈ ਲੋਹੇ ਨੂੰ ਖੜੇ ਖੜੇ ਨੂੰ, ਪਰ ਸ਼ੈੱਡ ਹੁਣ ਘੈਂਟ ਬਣ ਗਿਆ ਬਾਬੇ ਦਾ। ਹੁਣ ਰਹਿ ਗਿਆ ਆਪਣਾ ਰੰਗ ਕਰਨ ਵਾਲਾ। ਬਸ ਇਹ ਜੜ ਜੁੜ ਦੇਖ ਕੇ ਉਸ ਤੋਂ ਬਾਅਦ ਆਪਾਂ ਕਰ ਦਿਆਂਗੇ ਰੰਗ। ਲੀਲਾ ਕਰ ਦਈਏ ਰੰਗ, ਹੈ ਨੀ? ਲੀਲਾ ਹੈ ਨੀ? ਲੀਲੀ ਸੋਹਣਾ ਲੱਗੇਗਾ, ਹੈ ਨੀ? ਲੀਲਾ ਰੰਗ ਹੈ। ਬਸ ਦੋ, ਹਾਂ, ਇੱਕ ਪਰਸ ਰਹਿ ਗਿਆ।
ਨੀਲੇ ਰੰਗ ਦੀ ਸਲਾਹ ਬਣਾ।
ਹਾਂ, ਮੈਂ ਹੁਣ ਰਹਿ ਗਈ, ਇਹ ਲਾਵਾਂਗੇ ਫਲੋ ਫਲੂ ਟਾਇਲ, ਦੇਖਾਂਗੇ ਕੀ ਸਿਸਟਮ ਬਣਾ ਅੱਗੇ। ਰੋੜਾ ਰੂੜਾ ਪਾਇਆ ਪਿਆ। ਬਸ ਮੀਂਹ ਨਾ ਦਿੱਕਤ ਲਾ ਦੀ ਮੇਰੇ ਯਾਰ ਥੋੜੀ ਜੀ, ਮੀਂਹ ਕਰਕੇ ਟਾਈਮ ਲੱਗ ਗਿਆ। ਇਸ ਕਰਕੇ ਨਹੀਂ ਹੁਣ ਤੋਂ ਕਿੱਦਣ ਦਾ ਸ਼ੈੱਡ ਸ਼ੁੱਡ ਪੈ ਜਾਂਦਾ ਬਾਬੇ ਦਾ। ਮੀਂਹ ਨਾ ਲੰਘਾ ਦੀ 10-12 ਦਿਨ, ਪੱਥਰ ਵੀ ਲੱਗ ਜਾਂਦਾ, ਸਾਰਾ ਕੁਛ ਹੋ ਜਾਂਦਾ, ਕੁਛ ਹੋਰ ਕੰਮ ਹੋਈ ਜਾਂ ਵਿੱਚ ਬਈ, ਕਦੇ ਆਹ ਕੰਮ ਹੋ ਗਿਆ, ਕਦੇ ਆਹ ਕੰਮ ਹੋ ਗਿਆ, ਇਸ ਕਰਕੇ ਥੋੜਾ ਜਿਹਾ ਲੇਟ ਹੀ ਹੋ ਗਿਆ ਕੰਮ, ਪਰ ਵਧੀਆ ਬਣ ਗਿਆ ਸ਼ੈੱਡ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਬਾਬੇ ਦਾ ਸ਼ੈੱਡ ਕਿਵੇਂ ਲੱਗਿਆ। ਬਹੁਤ ਘੈਂਟ ਬਣ ਗਿਆ ਹੁਣ ਤਾਂ। ਯਾਰ ਮਿਸਤਰੀ ਹੱਸਣ ਆ ਰਿਹਾ ਪਤੰਦਰਾ। ਤੇ ਇੰਨਾ ਕੰਮ ਖਰਾਬ ਕਰਿਆ ਜਿਹੜਾ ਜਰ ਲੱਗੀ ਹੈ, ਤੇਰੀ ਵਜ੍ਹਾ ਨਾਲ ਲੱਗੀ ਹੈ ਆ। ਤੇਰਾ ਖਰਚਾ ਤੇਰੇ ਪਾ ਹੋਵੇ ਜਿਹੜਾ ਸਾਰਾ ਲੋਹੇ ਨੂੰ ਜਰ ਲੱਗੀ ਹੈ। ਹੈਂ? ਹੋਰ ਕੀ?
ਹੋਰ ਮੀਂਹ ਦਾ ਜ਼ਿਆਦਾ ਪੈ ਰਿਹਾ ਸੀ।
ਉਹ ਮੀਂਹ ਨੇ ਕੰਮ ਖਰਾਬ ਕਰਤੀ ਹੋਰ।
ਆਹ ਸੰਦ ਨੇ ਉਹਦੇ ਹੀ ਬਲ ਜਾਂਦੇ ਨੇ।
ਨਹੀਂ, ਨਹੀਂ, ਫੇਰ ਵੀ ਨਾ ਮੀਂਹ ਕਰਕੇ ਕਿੱਥੇ ਕੰਮ ਚੱਲਿਆ ਹੋ ਰਿਹਾ। ਮੀਂਹ ਕਰਕੇ ਕੰਮ ਨਹੀਂ ਚੱਲੇ ਤੇ ਨਾ। ਹੁਣ ਚੱਲ ਅੱਜ ਮੀਂਹ ਮੂੰਹ ਆਇਆ ਨਹੀਂ, ਕਣੀਆਂ ਹੀ ਆ, ਚੱਲ ਅੱਜ ਮਿਸਤਰੀਆਂ ਨਾਲ ਲਾ ਕੇ ਝੱਟ ਨਿਬੇੜ ਦਿਆ ਕੰਮ।
ਉਹ ਜਿੱਥੋਂ ਪੱਥਰ।